ਹਾਂਜੀ।
ਵਲੌਗ ਸਟਾਰਟ ਕਰੋ।
ਸੱਚੀ ਵਲੋਗ ਕਰਦੇ ਆ? ਤੂੰ ਕਰਦੇ ਸਟਾਰਟ?
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆ ਪਿੰਡ 'ਚ ਪ੍ਰੋਗਰਾਮ ਆ, ਇਹ ਚੱਲੇ ਆ ਉੱਥੇ। ਤੇ ਆਪਾਂ ਇੱਕ ਇਹਨਾਂ ਨੂੰ ਛੋਟਾ ਜਿਹਾ ਸਰਪ੍ਰਾਈਜ਼ ਦੇਣ ਲੱਗੇ ਆ, ਇਹਨਾਂ ਨੂੰ ਪਤਾ ਨਹੀਂ ਆ। ਤੇ ਅੱਜ ਦਿਖਾਉਂਦੇ ਆ।
ਹਾਂ, ਨਹੀਂ, ਮੈਨੂੰ ਸੱਚੀ ਨਹੀਂ ਪਤਾ ਯਾਰ ਕਿਹੜਾ ਸਰਪ੍ਰਾਈਜ਼ ਦੇਣਾ।
Surprise! Happy birthday!
ਓ ਕੀ ਬਾਤ ਹੈ ਯਾਰ, ਮੈਨੂੰ ਪਤਾ ਨਹੀਂ
Happy birthday!
Happy birthday
to you. ਇਹ ਆਪਾਂ ਦੇ ਵੱਲੋਂ ਛੋਟਾ ਜਿਹਾ ਸਰਪ੍ਰਾਈਜ਼। ਇਹਨਾਂ ਨੂੰ ਪਤਾ ਹੀ ਨਹੀਂ, ਜਿਨ੍ਹਾਂ ਦਾ ਜਨਮ ਦਿਨ ਉਹਨਾਂ ਨੂੰ ਨਹੀਂ ਪਤਾ ਵੀ ਅੱਜ ਮੇਰਾ ਬਰਥਡੇ ਹੈ।
ਯਾਰ, ਕੋਈ ਚੇਤਾ ਹੀ ਯਾਰ।
ਹੈਰਾਨ ਪਰੇਸ਼ਾਨ, ਕਿਉਂਕਿ ਇਹ ਨਾ ਸਾਡਾ ਬੱਚਿਆਂ ਦਾ ਸੈਲੀਬ੍ਰੇਟ ਕਰ ਦਿੰਦੇ ਹੁੰਦੇ ਕੇਕ ਲਿਆ ਕੇ, ਤੇ ਆਪਣਾ ਨਹੀਂ ਕਰਦੇ ਹੁੰਦੇ। ਕਹਿੰਦੇ ਹੁੰਦੇ ਮੈਂ ਨਹੀਂ ਮੰਨਦਾ ਕੇਕ ਕੂਕ ਨੂੰ। ਤੇ ਅਸੀਂ ਇਹਨਾਂ ਤੋਂ ਚੋਰੀ ਕੇਕ ਲਿਆਂਦਾ ਵਾ, ਇਹਨਾਂ ਨੇ ਲਿਆਉਣ ਨਹੀਂ ਦੇਣਾ ਜੇ ਇਹਨੂੰ ਦੱਸਦੇ, ਤੇ ਇਹਨਾਂ ਨੇ ਲਿਆਉਣ ਨਹੀਂ ਦੇਣਾ। ਤੇ ਇਸ ਕਰਕੇ ਇਹਨਾਂ ਨੂੰ ਪਤਾ ਨਹੀਂ ਲੱਗਾ, ਸੁੱਤੇ ਹੀ। ਚਲੋ ਕੱਟੋ ਕੱਟੋ, ਸਾਡੇ ਵੱਲੋਂ ਛੋਟਾ ਜਿਹਾ ਸਰਪ੍ਰਾਈਜ਼।
ਲੈ ਯਾਰ, ਆਹ ਕੀ ਤੇ ਯਾਰ, ਤੂੰ ਕੱਟਣਾ ਹੀ ਚੰਗਾ। ਹਾਂ, ਮੇਰਾ ਪੁੱਤ ਕੱਟੂਗਾ, ਮੇਰਾ ਸੋਹਣਾ ਕੱਟ
ਪਾਪਾ ਦਾ ਹੈਪੀ ਬਰਥਡੇ ਹੀ ਅੱਜ। ਅੱਜ ਪਾਪਾ ਦਾ ਬਰਥਡੇ ਹੀ।
ਮੈਨੂੰ ਪਤਾ ਹੀ।
ਯਾਰ।
ਉੱਥੇ ਵੀ ਲਓ।
ਡੱਬੀ ਲਿਆਂਦੀ ਜਾਂ ਡੱਬੀ ਲਿਆ?
ਮੂੰਹ ਵਧੀਆ ਲੱਗਣੀ ਹੈ ਲਾ ਛੱਡੀ
ਡੱਬੀ ਲਿਆ ਭੱਜ ਕੇ।
ਇਹਨੂੰ ਤੇ ਸਟੈਂਡ ਤੇ ਲਾ ਲਓ।
ਸਟੈਂਡ ਤੇ ਨਹੀਂ ਲਾਉਣਾ, ਇਦਾਂ ਹੀ ਕਲੈਂਪ ਇਦਾਂ ਹੀ ਬਣ ਜਾਣਾ, ਸਟੈਂਡ ਤੇ ਲਾਉਣ ਦੀ ਲੋੜ ਨਹੀਂ। ਉਹ ਕੱਟ ਲਈ ਪਈ ਕੱਟ ਲਾ ਲਈ।
ਯਾਰ। ਮੈਂ ਕਿਹਾ ਪਤਾ ਨਹੀਂ ਕਿਹੜਾ ਸਰਪ੍ਰਾਈਜ਼ ਦੇਣਾ ਮੇਰੇ ਤੋਂ। ਮੈਂ ਕੀਤਾ ਕੀ ਲਿਆਂਦਾ ਕੀ ਨਹੀਂ, ਮੈਨੂੰ ਪਤਾ ਹੀ ਨਹੀਂ।
ਹੋ ਜਾ ਪੁੱਤ, ਪਾਪਾ ਲਈ ਹੈਪੀ ਬਰਥਡੇ। ਪਾਪਾ ਨੂੰ ਹੈਪੀ ਬਰਥਡੇ ਬੋਲਿਆ ਨਹੀਂ ਤੂੰ?
Happy birthday. ਬਸ ਜੀ, ਇਹ ਬੱਚਿਆਂ ਦਾ ਕਰਕੇ ਮੈਂ ਤਾਂ ਯਾਰ ਮੈਂ ਕਹਿਣਾ, ਮੈਂ ਕਿਹਾ ਪਤਾ ਨਹੀਂ ਕਿਉਂ ਤੜਕੇ ਤੁਰੇ ਫਿਰਦੇ, ਕੀ ਕਰਦੇ ਫਿਰਦੇ।
ਗੁਰਜੰਟ ਸਿੰਘ ਆ। ਕਿਉਂਕਿ ਇਹ ਕੇਕ ਨੂੰ, ਕਿਉਂਕਿ ਇਹ ਕੇਕ ਨੂੰ ਮੰਨਦੇ ਨਹੀਂ ਹੁੰਦੇ, ਬੱਚਿਆਂ ਲਈ ਲੈ ਆਉਂਦੇ ਹੁੰਦੇ ਜਦੋਂ ਇਹਨਾਂ ਦਾ ਬਰਥਡੇ ਹੋਵੇ, ਤੇ ਆਪਣੇ ਲਈ ਨਹੀਂ ਲਿਆਉਂਦੇ ਹੁੰਦੇ। ਤੇ ਮੈਂ ਕਿਹਾ ਜੇ ਇਹਨਾਂ ਨੂੰ ਦੱਸਿਆ ਨਾ ਲਿਆਉਣ ਨਹੀਂ ਦੇਣਾ, ਇਹਨਾਂ ਮੰਨਣਾ ਨਹੀਂ ਆ। ਆਈ ਇਹਨਾਂ ਤੋਂ ਚੋਰੀ, ਇਹਨਾਂ ਤੋਂ ਚੋਰੀ ਮੰਗਾਇਆ।
ਹੁਣ ਤੇ ਕੱਟਣਾ ਪੈਣਾ ਹੋਣਾ।
ਚਲੋ
ਯਾਰ ਯਾਰ, ਚਲੋ।
ਲਾਵਾਂਗੇ, ਪਾਵਾਂਗੇ ਬਣਾ ਕੇ। ਮੈਂ ਹੁਣ ਕੁੜੀ ਨੂੰ ਉੱਤੇ ਰਹਿਣ ਦੇਣਾ ਵੈਸੇ ਮੈਂ ਭੂਜੇ ਨੇ ਚੁੱਕ ਲਿਆ।
ਨਾ, ਮੈਂ ਉਹਨੂੰ ਕਿਹਾ ਮੈਂ ਆ ਜਾ, ਛੇਤੀ ਕਰ, ਮੇਰਾ ਟਾਈਮ ਹੁੰਦਾ ਜਾਂਦਾ।
2 ਮਿੰਟ 10 ਲੇਟ ਵੀ ਹੋ ਜੂ ਫਿਰ ਕਿਹੜੀ ਗੱਲ ਆ। ਉੱਥੇ ਕਿਤੇ ਸਾਰੇ ਦਾ ਕੰਮ ਹੈ। ਫੂ ਫੂ।
ਹੂੰ।
Happy birthday to you.
ਚਲੋ ਜੀ, ਕੱਟ ਦੇ, ਕੱਟ ਦੇ।
Happy birthday to you.
ਦੇ ਨਾਲ ਜੁੜੇ ਆ, ਚਲੋ ਆਹ ਚੀਜ਼ਾਂ ਨਹੀਂ ਮੰਨੀਆਂ, ਚਲੋ ਬੱਚਿਆਂ ਨੂੰ ਚਲੋ ਆਖੀਦਾ ਵੀ ਚਲੋ ਕੋਈ ਗੱਲ ਨਹੀਂ। ਤੇ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਮੈਂ ਕੇਕ ਕੱਟਿਆ, ਕੋਈ ਸ਼ੋਭਨੀ ਨੂੰ ਫੜਾ ਕੇ ਸ਼ੋਭਨੀ ਤੇ ਜ਼ਿਆਦਾ ਕੱਟਿਆ। ਮੈਂ ਚਲੋ ਮੰਨਦਾ ਨਹੀਂ ਇਹ ਚੀਜ਼ਾਂ ਨੂੰ, ਤੇ ਕਿਉਂਕਿ ਗੁਰਮਤਿ ਤੋਂ ਦੂਰ ਆ ਇਹ ਚੀਜ਼ਾਂ। ਤੇ ਜਿਉਂ ਅਜੇ ਤੱਕ ਉਹ ਵੀ ਰਮਨ ਨੇ ਪਹਿਲੀ ਵਾਰੀ ਆ ਵੀ ਲਿਆਂਦਾ, ਮੈਨੂੰ ਪਤਾ ਹੀ ਨਹੀਂ ਵੀ ਇਹਨਾਂ ਲਿਆਂਦਾ ਜਾਂ ਕੀ ਹੈ, ਮੈਨੂੰ ਅੱਜ ਪਤਾ ਹੀ ਨਹੀਂ ਵੀ ਮੇਰਾ ਜਨਮ ਦਿਨ ਆ। ਵੀ ਉਹਦਾ ਮੈਨੂੰ ਤਰੀਕ ਦਾ ਪਤਾ ਸੀ ਪਰ ਮੈਨੂੰ ਚੇਤਾ ਹੀ ਨਹੀਂ ਅੱਜ। ਤੇ ਮੈਂ ਤੇ ਚੱਲਿਆ ਸੀ ਕੀਰਤਨ ਕਰਨ ਵਾਸਤੇ, ਤੇ ਇਹਨਾਂ ਨੇ ਮਗਰੋਂ ਆਹ ਲਿਆਂਦਾ ਤੇ ਫਿਰ ਮੈਨੂੰ ਆਵਾਜ਼ ਮਾਰੀ, ਮੈਨੂੰ ਧੱਕੇ ਨਾਲ ਲੈ ਕੇ ਆਏ। ਤੇ ਚਲੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਪਿਆਰ ਕੀਤਾ ਮੈਨੂੰ। ਤੇ ਇਦਾਂ ਹੀ ਸਾਡਾ ਪਿਆਰ ਗੁਰੂ ਰਾਮਦਾਸ ਪਾਤਸ਼ਾਹ ਬਣਾਈ ਰੱਖੇ, ਸੱਚੇ ਪਾਤਸ਼ਾਹ ਸਾਡਾ ਇਦਾਂ ਹੀ ਪਿਆਰ ਬਣਿਆ ਰਵੇ। ਇਹ ਗੁਰੂ ਦੀ ਕਿਰਪਾ ਸਦਕਾ ਹੀ ਹੈ, ਉਦਾਂ ਨਹੀਂ।
ਕਿੱਦਾਂ ਵਧੀਆ ਲੱਗਾ?
ਠੀਕ ਹੈ।
ਚਲੋ ਜੀ, ਹੁਣ ਆਪਾਂ ਖਾ ਲਈਏ ਕੇਕ।
ਕੋਈ ਨਹੀਂ।
ਆ ਖਾ ਲਓ ਤੁਸੀਂ, ਮੈਂ ਪਾ ਲਈ।
ਹਾਂ।
ਚਲੋ ਜੀ, ਹੁਣ ਆਪਾਂ ਖਾ ਲਈਏ ਕੇਕ ਤੇ ਫਿਰ ਇਹਨਾਂ ਦੇ ਨਾਲ ਦੇ ਮੁੰਡਿਆਂ ਨੇ ਵੀ ਆਉਣਾ ਵਾ ਜਿਹੜੇ ਜਿਨ੍ਹਾਂ ਨੇ ਕੀਰਤਨ ਕਰਨਾ ਨਾਲ, ਤੇ ਆਪਾਂ ਉਹਨਾਂ ਨੂੰ ਵੀ ਦਵਾਂਗੇ ਕੇਕ। ਤੇ ਫਿਰ ਜਿੱਧਰ ਇਹਨਾਂ ਨੇ ਕੀਰਤਨ ਕਰਨ ਜਾਣਾ ਉੱਧਰ ਆਪਾਂ ਵੀ ਜਾਣਾ ਵਾ। ਉਹ ਵਲੌਗ ਤੁਹਾਨੂੰ ਅਲੱਗ ਬਣਾ ਕੇ ਵਿਖਾਵਾਂਗੇ, ਹਨਾ?
ਹੂੰ।